ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਖਬਰਾਂ ਦੇਖੀਆਂ ਜਿੱਥੇ ਇਦਾਂ ਲੱਗਿਆ ਕਿ ਇਹਨਾਂ ਦੀ ਮਾਂ ਮਰੀ ਹੁੰਦੀ ਹੈ। ਜਿਹੜੀ ਮਾਂ ਨੇ ਜਨਮ ਦਿੱਤਾ, ਮੈਂ ਉਹਦੀ ਗੱਲ ਨਹੀਂ ਕਰਦਾ। ਮੀਡੀਆ ਵੀ ਇੱਕ ਮਾਂ ਇਹਨਾਂ ਲੋਕਾਂ ਦੀ, ਕਿਉਂਕਿ ਭਾਰਤ ਦੀ ਤੇ ਪਾਕਿਸਤਾਨ ਦੀ ਜਿਹੜੀ ਜੰਗ ਚੱਲਦੀ ਸੀ, ਉਹ ਰੁਕ ਗਈ ਹੈ, ਸ਼ਾਂਤੀ ਹੈ। ਆਪਾਂ ਤਾਂ ਪਹਿਲਾਂ ਹੀ ਚਾਹੁੰਦੇ ਹਾਂ ਵੀ ਇਹਨਾਂ ਜੰਗਾਂ ਯੁੱਧਾਂ ਦੇ ਵਿੱਚ ਕੁਝ ਨਹੀਂ ਨਿਕਲਣਾ, ਦੋਨੇ ਪਾਸੇ ਬਰਬਾਦੀ ਹੈ। ਪਰ ਜਿਹੜੇ ਖਬਰਾਂ ਚਲਾਉਂਦੇ ਸੀ ਨਾ, ਕਰਾਚੀ ਤੇ ਹਮਲਾ ਕਰਤਾ, ਪਾਕਿਸਤਾਨ ਦੇ ਵਿੱਚ ਕ੍ਰਿਕਟ ਦਾ ਜਿਹੜਾ ਸਟੇਡੀਅਮ ਸੀ ਉਹ ਖਤਮ ਕਰਤਾ, ਫਲਾਣੇ ਥਾਂ ਜਹਾਜ਼ ਸਿੱਟ ਲਿਆ, ਮਿਸਾਈਲ ਆ ਗਈ, ਉੱਪਰੋਂ ਆਉਂਦੇ ਸੀ ਪੌੜੀਆਂ 'ਚ ਉੱਪਰ ਦੇ ਉਤਰਦੇ ਸਾਹ ਚੜ੍ਹ ਜਾਂਦਾ ਸੀ। ਦੋ ਤਿੰਨ ਬੀਬੀਆਂ ਸੀ, ਉਹਨਾਂ ਬਹੁਤ ਜ਼ੋਰ ਲੱਗਿਆ ਸੀ ਤੇ ਹੁਣ ਠੰਡੇ ਠਾਰ ਹੋ ਕੇ ਬਹਿ ਗਏ। ਅੱਜ ਮੈਂ ਨਾ ਅੰਬ ਖਰੀਦੇ, ਤੇ ਵੈਸੇ ਤਾਂ ਚਲੋ ਤੁਸੀਂ ਮੈਂਗੋ ਕਹਿੰਦੇ ਹੋ, ਤੇ ਉਹ ਪਹਿਲਾਂ ਗਰਮ ਸੀ ਕਿਉਂਕਿ ਗਰਮੀ ਬਹੁਤ ਹੈ। ਜਦੋਂ ਫਰਿੱਜ ਵਿੱਚ ਲਾਏ ਨਾ ਧੋ ਕੇ, ਫਿਰ ਸ਼ੇਕ ਬਣਾਇਆ। ਜਦੋਂ ਦੋ ਗਲਾਸ ਪੀਤੇ ਨਾ, ਐ ਸ਼ਾਂਤੀ ਆ ਗਈ ਇੱਕ ਵਾਰੀ। ਤੇ ਇਦਾਂ ਹੀ ਹੁਣ ਇਹ ਲੋਕ ਨੇ, ਪਹਿਲਾਂ ਨਾ ਬੰਬ ਫਟ ਗਿਆ, ਪਰਮਾਣੂ ਚੱਲ ਜੂ, ਤੇ ਉਹ ਜਿਹੜੇ ਇਹਨਾਂ ਦੀਆਂ ਕਤੀੜਾਂ ਸੀ ਪਾਕਿਸਤਾਨ ਦੀਆਂ ਕੁਝ, ਉਹ ਜਿਹੜੇ ਹੈਗੇ ਸੀ ਮੌਲਵੀ ਵਰਗੇ, ਉਹਨੇ ਬੜਾ ਜ਼ੋਰ ਲਾਇਆ। ਇਹ ਪਹਿਲਾਂ ਇੰਨੇ ਗਰਮ ਸੀ ਨਾ, ਜਦੋਂ ਟਰੰਪ ਨੇ ਸਮਝੌਤਾ ਕਰਤਾ ਤੇ ਆਪਸ ਦੇ ਫੋਨ ਤੇ ਗੱਲ ਵਗੈਰਾ ਹੋ ਗਈ ਵੀ ਹੁਣ ਆਪਾਂ ਕੋਈ ਦੋਨੇ ਮੁਲਕ ਇੱਕ ਦੂਜੇ ਤੇ ਕਾਰਵਾਈ ਨਹੀਂ ਕਰਨਗੇ, ਇਹ ਮੀਡੀਆ ਵਾਲੇ ਠੰਡੇ ਠਾਰ ਹੋ ਕੇ ਬਹਿ ਗਏ। ਹੁਣ ਉਹਨਾਂ ਨੂੰ ਗਰਮ ਕੌਫੀ ਚਾਹੀਦੀ ਹੈ, ਤੇ ਗਰਮ ਕੌਫੀ ਤਾਂ ਮਿਲੂ ਜੇ ਕੋਈ ਗਰਮ ਜਿਹਾ ਮੁੱਦਾ ਆਊ। ਹੁਣ ਇਹ ਸੱਪ ਕੋਈ ਹੋਰ ਕੱਢਣਗੇ ਨਵਾਂ, ਕਿਉਂਕਿ ਜ਼ਰੂਰੀ ਹੁੰਦਾ। ਪਰ ਦੋ ਗੱਲਾਂ ਮੈਂ ਆਪਣੇ ਵੱਲੋਂ ਕਹਿਣੀਆਂ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇੱਕ ਤਾਂ ਗੱਲ ਇਹ ਹੈ ਵੀ ਜਿਹੜੇ ਖਾਲਿਸਤਾਨੀ ਸੀ, ਤੇ ਸਭ ਤੋਂ ਵੱਡਾ ਖੱਚ ਕਤੀੜ ਪਤਾ ਕੌਣ ਹੈ? ਗੁਰਪਤਵੰਤ ਪੰਨੂ, ਜਿਹੜਾ ਕਹਿੰਦਾ ਸੀ 11 ਮਿਲੀਅਨ ਡਾਲਰ ਦੇਵਾਂਗੇ ਪਾਕਿਸਤਾਨ ਦੀ ਆਰਮੀ ਨੂੰ, ਤੇ ਸਾਡੀ ਆਰਮੀ ਨੂੰ ਵੀ ਦੇਣ ਦੀ ਗੱਲ ਕੀਤੀ ਸੀ ਵੀ ਤੁਸੀਂ ਪਾਕਿਸਤਾਨ ਦੇ ਖਿਲਾਫ ਜੰਗ ਨਾ ਲੜਿਓ। ਕਹਿੰਦੇ ਉੱਥੇ ਛਿੱਤਰ ਪਏ ਇਹਦੇ ਅਮਰੀਕਾ ਦੇ ਵਿੱਚ, ਕਿਸੇ ਗੁਰਦੁਆਰੇ ਗਿਆ ਸੀ, ਉੱਥੇ ਕਹਿੰਦੇ ਘੇਰ ਕੇ ਬੀਬੀਆਂ ਨੇ ਕੁੱਟਿਆ ਚੱਪਲਾਂ ਦੇ ਨਾਲ ਵੀ ਦੇ ਹੁਣ, ਜਿਹੜਾ 11 ਮਿਲੀਅਨ ਡਾਲਰ ਦੀ ਗੱਲ ਕਰਦਾ ਸੀ। ਛਿੱਤਰ ਪਰੇਡ ਚੰਗੀ ਤਰ੍ਹਾਂ ਹੋਈ। ਤੇ ਚਾਰ ਪੰਜ ਕਤੀੜਾਂ ਇੱਥੇ ਸੀ, ਇਹਨਾਂ ਨੇ ਮਾਫੀ ਮੰਗ ਲਈ। ਕਿ ਤਾਂ ਸਿਮਰਨਜੀਤ ਮਾਨ ਹੋਇਆ, ਇਹਨੇ ਸ਼ਰੇਆਮ ਕਹਿਤਾ ਅਸੀਂ ਜੰਗ ਨਹੀਂ ਲੜਦੇ। ਉਹ ਜਿਹੜਾ ਇਹਦਾ ਮੁੰਡਾ ਹੈਗਾ, ਜਿਹੜਾ ਕਹਿੰਦਾ ਸੀ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿਣਾ ਕੀ ਸੀ? ਕਹਿੰਦਾ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਤੱਤੇ ਤਵੇ ਤੇ ਬੈਠੇ ਸੀ।
ਇੱਕ ਉਹ ਤੇ ਦੋ ਚਾਰ ਹੋਰ ਨੇ ਇੱਥੇ ਖੱਚ। ਇਹ ਸਾਰੇ ਨਾ ਹੁਣ ਬਰਫ਼ ਵਾਂਗੂ ਠੰਡੇ ਹੋ ਕੇ ਬੈਠੇ। ਮਤਲਬ ਕੀ ਸੀ ਵੀ ਜੇ ਅੱਗ ਲੱਗੂ ਮਾੜੀ ਮੋਟੀ, ਫਿਰ ਅੱਗ ਬੁਝਾਵਾਂਗੇ, ਫਿਰ ਲੋਕਾਂ ਦੀ ਵਾਹ ਵਾਹ ਮਿਲੂ। ਇਹ ਉਹ ਲੋਕ ਨੇ ਜਿਹੜੇ ਪਹਿਲਾਂ ਆਪ ਹੀ ਅੱਗ ਲਾਉਂਦੇ ਨੇ ਤੇ ਫਿਰ ਆਪ ਹੀ ਅੱਗ ਬੁਝਾਉਂਦੇ ਨੇ। ਇੱਕ ਮੇਰਾ ਨਾ ਡਾਕਟਰ ਦੋਸਤ ਹੈ, ਬਹੁਤ ਵਧੀਆ, ਉਹ ਕਹਿੰਦੇ, "ਗਿਆਨੀ ਜੀ, ਜੇ ਸਿਹਤ ਠੀਕ ਰੱਖਣੀ ਹੈ ਨਾ," ਕਹਿੰਦੇ, "ਆਪਣੀ ਜੀਭ ਤੇ ਕੰਟਰੋਲ ਕਰਿਓ।" ਮਤਲਬ ਵੀ ਰੋਟੀ ਘੱਟ ਖਾਓ, ਆਹ ਜਿਹੜੀਆਂ ਤੁਸੀਂ ਕੌਫੀਆਂ ਕੂਫੀਆਂ ਪੀਂਦੇ, ਕਹਿੰਦੇ ਘਟਾ ਲਓ, ਜੂਸ ਜਾਸ ਕਹਿੰਦੇ ਬਾਹਲਾ ਨਾ ਪੀਆ ਕਰੋ, ਦੁੱਧ ਘਟਾ ਲਓ, ਕਹਿੰਦੇ ਪਾਣੀ ਵੱਧ ਪੀਆ ਕਰੋ, ਘਿਓ ਛੱਡ ਦਿਓ, ਕਹਿੰਦੇ ਫਿਰ ਸਿਹਤ ਕਹਿੰਦੇ ਠੀਕ ਰਹੂ। ਨਹੀਂ ਤਾਂ ਕਹਿੰਦੇ ਜਿਹੜੇ ਡਾਕਟਰ ਕੋਲੇ ਵਗ ਗਏ ਨਾ, ਮਤਲਬ ਕਿ ਚਲੇ ਗਏ ਦਵਾਈ ਲੈਣ ਵਾਸਤੇ, ਕਹਿੰਦੇ ਉਹ ਡਾਕਟਰ ਨੇ ਪਹਿਲਾਂ ਤੁਹਾਨੂੰ ਕਰਨਾ ਬਿਮਾਰ ਚੰਗੀ ਤਰ੍ਹਾਂ, ਫਿਰ ਬੋਤਲਾਂ ਲਾਉਣਗੇ, ਫਿਰ ਦਾਖਲ ਕਰਨਗੇ, ਫਿਰ ਕਹਿੰਦਾ ਇਹ ਸਮਝ ਲਓ 20-30 ਹਜ਼ਾਰ ਰੁਪਈਆ ਦੇ ਕੇ ਖਹਿੜਾ ਛੁਡਾਓਗੇ। ਤੇ ਉੱਦਾਂ ਕਹਿੰਦੇ ਫ੍ਰੀ ਦਵਾਈ ਹੈ, ਜੀਭ ਤੇ ਕਰ ਲਓ ਕੰਟਰੋਲ, ਖਾਣਾ ਪੀਣਾ ਘੱਟ ਕਰ ਦਿਓ ਜੇ 4 ਸਾਲ ਵੱਧ ਕੱਟਣੇ ਆ। ਠੀਕ ਹੈ, ਇਹ ਮੈਂ ਉਦਾਹਰਨ ਕਿਉਂ ਦਿੱਤੀ? ਕਿਉਂਕਿ ਸਿਹਤ ਜ਼ਰੂਰੀ ਹੈ। ਔਰ ਜਿਹੜੇ ਖਾਲਿਸਤਾਨੀ ਨੇ, ਇਹ ਮੈਂ ਜਿਹੜੀ ਗੱਲ ਕੀਤੀ ਹੈ ਤਾਂ ਕੀਤੀ ਹੈ ਵੀ ਪਹਿਲਾਂ ਅੱਗ ਲਾਉਂਦੇ ਨੇ, ਫਿਰ ਬਾਲਟੀ ਚੱਕ ਕੇ ਬੁਝਾਉਂਦੇ ਆ, ਵੀ ਲੋਕ ਦੇਖਣ ਸਾਨੂੰ ਵੀ ਦੇਖੋ ਅੱਗ ਲੱਗੀ ਹੋਈ ਸੀ, ਹੁਣ ਬੁਝਾਉਂਦੇ ਨੇ, ਹੁਣ ਹਮਦਰਦੀ ਇਹਨਾਂ ਲੋਕਾਂ ਨੂੰ। ਇਹ ਉਹ ਕਤੀੜਾਂ ਨੇ ਜਿਨ੍ਹਾਂ ਨੇ ਅੱਤਵਾਦ ਵੇਲੇ ਵੀ ਅੱਗ ਲਾਈ ਤੇ ਹੁਣ ਵੀ ਅੱਗ ਲਾਉਣ ਦੀ ਇਹ ਕੋਸ਼ਿਸ਼ ਕਰ ਰਹੇ ਨੇ। ਪਰ ਸ਼ੁਕਰ ਹੈ ਉਸ ਮਾਲਕ ਦਾ, ਸ਼ੁਕਰ ਹੈ ਟਰੰਪ ਸਾਹਿਬ ਦਾ, ਸਰਪੰਚ ਸਾਹਿਬ ਜਿਹੜੇ ਨਵੇਂ ਬਣਾਏ ਨੇ ਸਾਡੇ ਪੰਜਾਬ ਦੇ ਲੋਕਾਂ ਨੇ ਪੱਗ ਬੰਨ੍ਹ ਕੇ। ਉਹਨੇ ਫੋਨ ਕੀਤਾ ਕਹਿੰਦੇ ਮੋਦੀ ਸਾਹਿਬ ਨੂੰ ਵੀ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਵੀ, ਕਹਿੰਦੇ ਤੁਸੀਂ ਦੋਨੇ ਜਾਣੇ ਭਰਾ ਬਣ ਕੇ ਜੰਗ ਖਤਮ ਕਰ ਦਿਓ, ਨੁਕਸਾਨ ਨਾ ਕਰੋ। ਤੇ ਉਹਨਾਂ ਨੇ ਜੰਗ ਬੰਦੀ ਕਰਵਾਤੀ, ਖਤਮ ਕਰਾਤੀ, ਧੰਨਵਾਦ ਕਰੀਏ ਉਹਨਾਂ ਦਾ। ਪਰ ਜਿਹੜੇ ਮੀਡੀਆ ਵਾਲੇ ਨੇ, ਇਹਨਾਂ ਦੀ ਮਾਂ ਮਰ ਗਈ ਹੁਣ, ਮਤਲਬ ਖਬਰ ਹੁਣ ਨਵੀਂ ਬਣਨੀ ਨਹੀਂ ਤੇ ਹੁਣ ਕੋਈ ਨਵਾਂ ਸੱਪ ਕੱਢਣਗੇ। ਦੋ ਤਿੰਨ ਬੰਦੇ ਮੈਂ ਜਾਣ ਕੇ ਐਡ ਨਹੀਂ ਕੀਤੇ, ਜੇ ਉਹਨਾਂ ਦੀ ਗੱਲ ਕਰ ਦਿੰਦਾ ਫਿਰ ਮੈਨੂੰ ਵੀ ਗਾਲਾਂ ਕੱਢਣੀਆਂ ਸੀ। ਵੈਸੇ ਮੈਂ ਗਾਲਾਂ ਤੋਂ ਡਰਦਾ ਨਹੀਂ ਹੁੰਦਾ, ਪਰ ਉਹਨਾਂ ਨੂੰ ਐਵੇਂ ਮਸ਼ਹੂਰ ਕਾਹਨੂੰ ਕਰਨਾ ਆਪਾਂ? ਇਹ ਤੁਸੀਂ ਸਮਝ ਹੀ ਜਾਣਾ ਵੀ ਕਿਹੜੇ ਕਿਹੜੇ ਸੀ ਜਿਹਦਾ ਨਾਮ ਮੈਂ ਨਾਂ ਨਹੀਂ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।